ਹਾਂਜੀ, ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਜੱਸੀ ਵੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਦਾ ਆਫਰ ਲੈ ਕੇ ਆਉਂਦੇ ਰਹਿੰਦੇ ਆ ਜੀ, ਜੋ ਪਰ ਅੱਜ ਆਫਰ ਲੈ ਕੇ ਆਇਆ ਮੈਂ, ਇਹ ਆਫਰ ਲੈ ਕੇ ਆਪਣਾ ਉਹ ਭੈਣਾਂ ਭਰਾਵਾਂ ਵਾਸਤੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਜਿਨ੍ਹਾਂ ਕੋਲ ਬਜਟ ਬਹੁਤ ਜ਼ਿਆਦਾ ਘੱਟ ਹੈ, ਉਹ ਸੋਚਦੇ ਵੀ ਕੱਪੜੇ ਕੰਮ ਵੀ ਕੀਤਾ ਜਾਵੇ, ਨੌਲੇਜ ਵੀ ਲਿੱਤੀ ਜਾਵੇ ਵੀ ਕੰਮ ਹੁੰਦਾ ਕਿਵੇਂ ਹੈ। ਸੋ ਆਪਣੇ ਭੈਣਾਂ ਭਰਾਵਾਂ ਨੂੰ ਕਹੂੰਗਾ ਵੀ ਜਿਹੜੇ ਸਾਡੇ ਭੈਣਾਂ ਘਰੇ ਫ੍ਰੀ ਟਾਈਮ ਕੰਮ ਕਰਨਾ ਚਾਹੁੰਦੀਆਂ ਜਾਂ ਬਿਲਕੁਲ ਪਾਰਟ ਟਾਈਮ ਕੰਮ ਕਰਨਾ ਚਾਹੁੰਦੀਆਂ, ਉਹ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਕਿਉਂਕਿ ਮੈਂ ਨਹੀਂ ਕਹਿੰਦਾ ਦਸ ਹਜ਼ਾਰ ਲਾਓ, ਪੰਜਾਹ ਹਜ਼ਾਰ ਲਾਓ, ਲੱਖ ਰੁਪਏ ਲਾਓ। ਜੇ ਤੁਸੀਂ ਕੱਪੜੇ ਕੰਮ ਕਰਨੇ ਚਾਹੁੰਦੇ ਸੀ, ਮੇਰੇ ਪਾਸ ਦੋ ਤੋਂ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਲੈ ਕੇ ਆ ਜਾਓ, ਤੁਹਾਡਾ ਕੰਮ ਮੈਂ ਤਾਂ ਵੀ ਚਲਾ ਦੂੰਗਾ। ਠੀਕ ਹੈ ਜੀ, ਅੱਜ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਤੁਹਾਨੂੰ ਬਹੁਤ ਫਾਇਦੇ ਤੁਹਾਡੇ ਮੈਂ ਕਰਨੇ ਆ। ਆਈਟਮ ਕੀ ਹੈਗੀ? ਆਈਟਮ ਮਿਲੂਗੀ ਸੈੱਟ ਬਾਏ ਸੈੱਟ ਜੀ, ਚਾਹੇ ਦੋ ਹਜ਼ਾਰ ਸਮਾਨ ਲਿਓ, ਤਿੰਨ ਹਜ਼ਾਰ ਲੈ ਜਾਓ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੀ, ਮੈਂ ਆਈਟਮਾਂ ਦਿਖਾ ਅੱਜ ਜੀ, ਤੁਸੀਂ ਆਪਣੇ ਮੂੰਹ ਤੇ ਖੁਦ ਕਹੋਗੇ ਵੀ ਜੱਸੀ ਵੀਰੇ ਇਹ ਚੀਜ਼ ਬਾਰੇ ਤੁਸੀਂ ਵੀਡੀਓ ਪਹਿਲੇ ਕਾਹਤੋਂ ਨਹੀਂ ਬਣਾਈ ਹੈਗੀ। ਸੋ ਜਿਹੜੇ ਭੈਣਾਂ ਘਰੇ ਕੰਮ ਕਰਨਾ ਚਾਹੁੰਦੇ, ਜਿਹੜੀ ਭੈਣਾਂ ਬੁਟੀਕਾਂ ਹੈਗੀਆਂ, ਉਹ ਵੀਡੀਓ ਜ਼ਰੂਰ ਦੇਖਿਓ। ਸਭ ਤੋਂ ਪਹਿਲੀ ਗੱਲ, ਜੇ ਕਿਸੇ ਵੀ ਬੁਟੀਕ ਵਾਲੀ ਭੈਣ ਨੇ ਲਾਈਨਿੰਗ ਲੈਣੀ ਹੈ ਤਾਂ ਉਹਨੂੰ ਸੌ ਮੀਟਰ ਕੱਪੜਾ ਘੱਟੋ ਘੱਟ ਦੇਣਾ ਪਊਗਾ, ਦਸ ਦਸ ਮੀਟਰ ਕਟਿੰਗ ਮਿਨੀਮਮ ਜੀ। ਉਹਨੂੰ ਪੰਜਾਹ ਸੱਠ ਰੁਪਏ ਵਿਕਣ ਵਾਲੀ ਲਾਈਨਿੰਗ ਲਾਊਗਾ ਤੀਹ ਰੁਪਏ ਮੀਟਰ ਜੀ। ਵਿਮਲ ਕੰਪਨੀ ਲਾਈਨਿੰਗ ਹੋਊਗੀ, ਫੁੱਲ ਵੈਲ ਵੀ ਆਊਗੀ, ਰੂਬੀਆ ਵੀ ਆਊਗੀ, ਪਰ ਇਹ ਮਿਨੀਮਮ ਕੱਪੜਾ ਸੌ ਮੀਟਰ ਲੈਣਾ ਪਊਗਾ ਜਿਨ੍ਹਾਂ ਨੇ ਬੁਟੀਕਾਂ ਵਾਸਤੇ ਲੈਣੀ ਹੈ। ਗਰੰਟੀ ਕਰ ਦੂੰਗਾ, ਬਾਜ਼ਾਰ ਲਾਈਨਿੰਗ ਸੱਠ ਰੁਪਏ ਤੋਂ ਘੱਟ ਕਿਤੇ ਨਹੀਂ ਮਿਲਣੀ। ਤੁਹਾਨੂੰ ਓਰੀਜਨਲ ਫੁੱਲ ਵੈਲ ਦੀ ਲਾਈਨਿੰਗ ਤੀਹ ਰੁਪਏ ਮੀਟਰ ਦਊਂਗਾ ਜੀ। ਠੀਕ ਹੈ ਜੀ, ਹੁਣ ਮੈਂ ਆਪਣੀ ਆਈਟਮਾਂ ਸ਼ੁਰੂ ਕਰਦਾ ਜੀ, ਜਿਹਨਾਂ ਕੱਪੜੇ ਕੰਮ ਕਰਨਾ ਜਾਂ ਜਿੰਨਾ ਘਰੇ ਵਿਆਹ ਦੇ ਇਕੱਠੇ ਸਮਾਨ ਵੀ ਲੈਣਾ ਲਓ। ਅੱਜ ਸਪੈਸ਼ਲ ਲਾਈਵ ਹੈਗੀ ਦੁਪੱਟਿਆਂ ਦੀ ਜੀ। ਹਲੋ, ਇੱਕ ਮਿੰਟ। ਇਹ ਕੰਮ ਕਰ ਰਹੇ ਹੈ ਜੀ, ਰੇਟ ਇਹੋ ਜਿਹਾ ਦੇ ਦੂੰਗਾ ਤੁਸੀਂ ਹੈਰਾਨ। ਅੱਜ ਨੂੰ ਆਈਟਮ ਇਹੋ ਜਿਹੀ ਦੇਣੀ ਸੀ, ਆਪ ਹੈਰਾਨ ਮੰਨ ਜੂਗੇ। ਰਾਜੂ, ਇੱਕ ਦੁਪੱਟਾ ਖੋਲਿਓ। ਮਾਲ ਮੇਰੇ ਪਾਸ ਹਜ਼ਾਰ ਹਜ਼ਾਰ ਦੁਪੱਟਾ ਹਰੇਕ ਆਈਟਮ ਦਾ ਪਿਆ, ਹਜ਼ਾਰ ਹਜ਼ਾਰ ਦੁਪੱਟਾ ਜੀ। ਖੋਲ ਦੋ ਦੁਪੱਟਾ ਜੀ। ਆ ਲਓ ਜੀ, ਇਹ ਦੁਪੱਟਾ ਬਾਜ਼ਾਰ ਕਿੰਨੇ ਦਾ ਵਿਕਦਾ ਹੈ? ਲੋਕ ਕਹਿੰਦੇ ਡੇਢ ਸੌ ਦੇ। ਖੜੋ ਕੇ ਦੁਪੱਟਾ ਬਰਾਬਰ ਬਰਾਬਰ ਲਾ ਕੇ ਦਿਖਾ ਦੇ ਵੀਰੇ। ਪੂਰਾ ਲੰਬਾ ਚੌੜਾ ਦੁਪੱਟਾ ਹੈ, ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਪੂਰੀ ਲੰਬੀ ਚੌੜੀ ਕੱਟ ਹੈ। ਬੌਸ ਨੂੰ ਵੀਡੀਓ ਕਾਲ ਨਹੀਂ WhatsApp ਪਰ। ਪੂਰਾ ਹੀ ਲੰਬਾ ਚੌੜਾ ਦੁਪੱਟਾ ਰਹੂਗਾ, ਪੂਰਾ ਲੰਬਾ ਚੌੜਾ। ਲੋਕ ਕਿੰਨੇ ਵੇਚਦੇ? ਅੱਸੀ ਦਾ, ਪਚੱਤਰ ਦਾ। ਠੀਕ ਹੈ ਜੀ, ਕਹਿੰਦੇ ਕਹਿੰਦੇ ਡੇਢ ਸੌ ਦੋ, ਡੇਢ ਸੌ ਲੋ। ਠੀਕ ਹੈ ਜੀ, ਇਦਾਂ ਹੀ ਵਿਕਦਾ ਦੁਪੱਟਾ ਜੀ ਆਹ। ਹੁਣ ਜਿਹੜੀ ਮੇਰੀ ਭੈਣਾਂ ਨੇ ਕੰਮ ਕਰਨਾ ਹੈ, ਸਿੱਧਾ ਹਿਸਾਬ ਖੋਲ ਦੇ ਰਾਜੂ, ਖੋਲ ਦੇ ਕੋਈ ਚੱਕੀ ਲਈ। ਜਿਹੜੀ ਮੇਰੀ ਭੈਣਾਂ ਨੇ ਕੰਮ ਕਰਨਾ ਹੈ, ਉਹਨੂੰ ਮਿਲਣਾ ਦੁਪੱਟਾ ਜੀ ਆਹ ਦਸ ਦੁਪੱਟਿਆਂ ਦਾ ਬੰਡਲ ਮਿਲਣਾ, ਇੱਕ ਦੁਪੱਟਾ ਨਹੀਂ ਮਿਲਣਾ। ਸਤਿ ਸ਼੍ਰੀ ਅਕਾਲ ਵੀਰ ਜੀ। ਜਿਹਨੇ ਇੱਕ ਦੁਪੱਟਾ ਲੈਣਾ ਬਾਜ਼ਾਰ ਹੈਗਾ ਸੱਤਰ ਦਾ, ਅੱਸੀ ਦਾ। ਆ ਵਿੱਚੇ ਰੁਪਏ ਲਾ ਕੇ ਪਾ ਦਿਓ। ਆਪਾਂ ਨੂੰ ਬੰਡਲ ਦੇਣਾ ਤਿੰਨ ਸੌ ਸੱਤਰ ਰੁਪਏ ਦਾ।
ਸੈਂਤੀ ਰੁਪਏ ਤੁਹਾਨੂੰ ਦੁਪੱਟਾ ਮਿਲ ਜਾਣਾ ਜੀ। ਆਹ ਤੁਸੀਂ ਆਰਾਮ ਨਾਲ ਜਾ ਕੇ ਪੰਜਾਹ ਵੇਚੋ ਜਾਂ ਸੱਠ ਵੇਚੋ। ਜਦ ਗਰਮੀ ਆਣੀ ਹੈ, ਲੋਕਾਂ ਨੇ ਰੁਮਾਲ ਨਹੀਂ ਭਾਲਣੇ ਹੈਗੇ, ਬੀਬੀਆਂ ਨੇ ਪਿੰਡਾਂ ਵਿੱਚ ਚੁੱਲ੍ਹੇ ਮੁੱਲੇ ਕੰਮ ਕਰਨਾ ਜਾਂ ਘਰੇ ਕੰਮ ਕਰਨਾ, ਉਹਨਾਂ ਨੇ ਦੁਪੱਟੇ ਆਹੀ ਲੈਣੇ ਆ ਮੇਰੇ ਤੇ ਜੀ। ਬਾਜ਼ਾਰ ਕਿੰਨਾ ਰੇਟ ਹੈ? ਬਾਜ਼ਾਰ ਰੇਟ ਹੈਗਾ ਪਚੱਤਰ ਰੁਪਏ, ਅੱਸੀ ਰੁਪਏ। ਚਾਹੇ ਤੁਸੀਂ ਮੇਰੇ ਤੇ ਸੈਂਤੀ ਰੁਪਏ ਲਿਜਾ ਕੇ ਇਹਨੂੰ ਪੰਜਾਹ ਦਾ ਵੇਚ ਦੋ। ਜੇ ਕੋਈ ਭੈਣ ਦਿਨ ਚ ਤਿੰਨ ਸੌ ਸੱਤਰ ਦਾ ਸਮਾਨ ਲੈ ਕੇ ਪੰਜ ਸੌ ਦਾ ਵੇਚ ਦੇਵੇ, ਇੱਕ ਸੌ ਤੀਹ ਰੁਪਏ ਦਿਹਾੜੀ ਪੈ ਗਈ। ਰਕਮ ਲੱਗੀ ਤਿੰਨ ਸੌ ਸੱਤਰ ਰੁਪਈਆ ਜੀ। ਉਹ ਆਹੀ ਕੰਮ ਮਹੀਨੇ ਤੀਹ ਵਾਰ ਕਰ ਦੇਵੇ, ਉਹਨੂੰ ਉਨਤਾਲੀ ਸੌ ਰੁਪਏ ਬਚ ਸਕਦਾ। ਉਹ ਭੈਣ ਨੂੰ ਉਨਤਾਲੀ ਸੌ ਬਚ ਸਕਦਾ, ਲੱਗਣਾ ਕਿੰਨਾ? ਇੱਕ ਸੌ ਤੀਹ ਰੁਪਈਆ ਜੀ। ਇੱਕ ਸੌ ਤੀਹ ਰੁਪਏ ਲੱਗਣਾ ਜੀ। ਰੇਟ ਮਿਲਣਾ ਆਪਾਂ ਨੂੰ ਉਨਤਾਲੀ ਸੌ ਰੁਪਏ ਜੀ। ਆ ਨੈਕਸਟ ਆਈਟਮ ਚੱਕੋ ਵੀਰ ਜੀ। ਨੈਕਸਟ ਆਈਟਮ ਆ ਗਈ ਬੜੀ ਹੀ ਸੋਹਣੀ, ਬੜੀ ਹੀ ਪਿਆਰੀ, ਬੜੀ ਹੀ ਘੈਂਟ। ਜਿਹੜੀ ਸਾਡੀ ਭੈਣਾਂ ਛੋਟੀਆਂ ਹੈਗੀਆਂ, ਜਿਹੜੇ ਭੈਣਾਂ ਕਹਿੰਦੇ ਜੀਨ ਨਾਲ ਲੈਣਾ ਮਫਲਰ ਜੀ ਜਾਂ ਸਕੂਟੀ 'ਤੇ ਮਫਲਰ ਲੈਣਾ, ਬੜੀ ਚੁੰਨੀ ਨਹੀਂ ਸਾਂਭ ਹੁੰਦੀ ਜੀ। ਇਹ ਚੁੰਨੀ ਜਿਹੜੀ ਮਰਜ਼ੀ ਦੁਕਾਨ ਦੇ ਬਾਹਰ ਦੇਖ ਲਓ, ਟੰਗੀ ਵੀ ਹੁੰਦੀ ਹੈ। ਕੋਈ ਕਹਿੰਦਾ ਸੱਠ ਰੁਪਏ ਦੀ, ਕੋਈ ਕਹਿੰਦਾ ਪੈਂਹਠ ਰੁਪਏ ਦੀ, ਕੋਈ ਕਹਿੰਦਾ ਪੰਜਾਹ ਰੁਪਏ ਦੀ ਜੀ। ਜਿਹਨੇ ਦਸ ਦੁਪੱਟੇ ਲੈਣੇ ਆ, ਉਹਨੂੰ ਮਿਲਣੇ ਆ ਤਿੰਨ ਸੌ ਵੀਹ ਦੇ ਜੀ। ਬੈਠੋ ਜੀ। ਮੋਟੇ ਬ੍ਰਾਂਡਡ ਕੱਪੜਾ ਮਿਲਣਾ ਤਿੰਨ ਸੌ ਵੀਹ ਰੁਪਏ ਦਸ ਸਟਾਲ ਜੀ। ਮੱਸੂ ਕਿੱਥੇ ਹੈ? ਤਿੰਨ ਸੌ ਵੀਹ ਰੁਪਏ ਦਸ ਦੁਪੱਟੇ ਜੀ। ਬਾਬਾ ਜੀ ਵਾਲ ਕੰਬਲ ਦਿਖਾਓ ਜੀ। ਤਿੰਨ ਸੌ ਵੀਹ ਰੁਪਏ ਦੁਪੱਟੇ ਦਸ ਮਿਲਣੇ ਆ। ਇਹਨੂੰ ਆਰਾਮ ਨਾਲ ਪੰਜਾਹ ਦਾ ਵੇਚੋ, ਸੱਠ ਦਾ ਵੇਚੋ, ਜਿੰਨਾ ਮਰਜ਼ੀ ਵੇਚੋ, ਪਰ ਆਪਾਂ ਨੂੰ ਮਿਲਣੇ ਆ ਤਿੰਨ ਸੌ ਵੀਹ ਰੁਪਏ ਦਸ ਜੀ। ਰੱਖ ਦੋ ਨੀਚੇ ਜੀ, ਨੀਚੇ ਪਾ ਦੋ ਲਿਫਾਫੇ। ਤਿੰਨ ਸੌ ਵੀਹ ਦੇ ਦੁਪੱਟੇ ਦਸ ਹੈ ਜੀ। ਦਿਖਾਓ ਕਿੱਲੇ ਕਿਲੋ ਵਾਲਾ। ਵੀਹ ਨੰਬਰ ਲਾ ਦਿਓ ਡਬਲ ਬੈੱਡ ਦਾ। ਆ ਲਓ ਜੀ, ਪਹਿਲੀ ਆਈਟਮ ਸੈਂਤੀ ਰੁਪਏ ਚ ਜੀ, ਦੂਜੀ ਆਈਟਮ ਬੱਤੀ ਰੁਪਏ ਚ ਜੀ। ਬਸ ਥੋੜਾ ਸਪੀਡ ਨਾਲ ਦਿਖਾ ਦਿਓ ਵੀਰੇ। ਨਾ ਦੁਪੱਟਾ ਖੋਲੋ ਜੀ, ਇਹਦੇ ਪਰ ਮੁੰਡੇ ਪਰ ਰੱਖੇ, ਚੱਕ ਕੇ ਅੱਗੇ ਪਿੱਛੇ ਚੱਲੋ ਬਸ। ਨਾ ਦੁਪੱਟਾ ਖੋਲ ਦੋ। ਹੁਣ ਆਹ ਦੁਪੱਟਾ ਹੈਗਾ ਰਿਓਨ ਦਾ, ਰਿਓਨ ਦਾ ਦੁਪੱਟਾ ਹੈ, ਲੈਸ ਲੱਗੀ ਵੀ ਹੈ। ਇਹ ਦੁਪੱਟਾ ਪੂਰੇ ਬਾਜ਼ਾਰ 'ਚ ਹਿੱਟ ਹੈਗਾ ਇਸ ਟਾਈਮ। ਡੇਢ ਸੌ ਦੁਪੱਟਾ ਲੋਕ ਵੇਚ ਦਿੰਦੇ ਆ ਵੀ ਦੁਪੱਟਾ ਡੇਢ ਸੌ ਰੁਪਏ ਦਾ ਭਾਈ, ਡੇਢ ਸੌ ਰੁਪਏ ਘੱਟੋ ਘੱਟ ਦੁਪੱਟਾ ਵਿਕਦਾ ਹੈ। ਵਧੀਆ ਦੁਕਾਨਦਾਰ ਵੇਚ ਦਿੰਦੇ ਇੱਕ ਸੌ ਵੀਹ ਰੁਪਏ ਦਾ, ਵੀ ਇਹਦੇ ਫਾਇਦੇ ਬਾਅਦ ਦੇਖਣਾ। ਕੰਗੂਰੀ ਲੱਗੀ ਵੀ ਹੈ, ਕੌਣ ਕੰਗੂਰੀ ਲੱਗੀ ਵੀ ਹੈ, ਬੜਾ ਹੀ ਸੋਹਣਾ ਦੁਪੱਟਾ ਹੈ, ਬੜੀ ਸ਼ਾਨਦਾਰ ਚੀਜ਼ ਹੈ ਜੀ। ਲਾ ਦੋ, ਕੋਈ ਗੱਲ ਨਹੀਂ। ਇਹ ਦੁਪੱਟਾ ਵਿਕਦਾ ਇੱਕ ਸੌ ਵੀਹ ਰੁਪਏ ਦਾ ਘੱਟੋ ਘੱਟ। ਜਿੰਨੇ ਵੀ ਤੇ ਵੇਚਣ ਵਾਸਤੇ ਦੁਪੱਟੇ ਲੈਣੇ ਆ, ਉਹਨੂੰ ਮਿਲਨੇ ਸੱਤ ਸੌ ਰੁਪਏ ਦਸ। ਚਾਹੇ ਇੱਕ ਤਾਂ ਇੱਕ ਸੌ ਵੀਹ ਦਾ ਵੇਚੋ, ਚਾਹੇ ਸੌ ਦਾ ਵੇਚੋ। ਦੁਪੱਟੇ ਦਾ ਪੜਾ ਚੈੱਕ ਕਰ ਲਓ, ਦੁਪੱਟੇ ਦੀ ਲੰਬਾਈ ਚੈੱਕ ਕਰ ਲਓ, ਪਿਓਰ ਰਿਓਨ ਹੋਊਗਾ। ਕੋਈ ਵੀ ਦੁਪੱਟਾ ਮਿਕਸ ਹੋਵੇ, ਦੁਪੱਟੇ ਆਣਗੇ ਸਾਰੇ ਫ੍ਰੀ ਜੀ। ਰੱਖ ਟੱਕ ਚੱਕ ਰਾਜੂ ਵੀਰ ਜੀ। ਰੰਗ ਆਣਗੇ ਜੀ ਬਾਰਾਂ ਤੋਂ ਪੰਦਰਾਂ ਜੀ। ਤੁਹਾਨੂੰ ਦਸ ਰੰਗਾਂ ਦਾ ਬੰਡਲ ਮਿਲੂਗਾ ਜੀ ਸੱਤ ਸੌ ਰੁਪਏ ਦਾ। ਸੱਤ ਸੌ ਲਿਆ ਕੇ ਇੱਕ ਸੌ ਵੀਹ ਵੇਚੋ, ਚਾਹੇ ਡੇਢ ਸੌ ਵੇਚੋ, ਚਾਹੇ ਸੌ ਵੇਚੋ ਜੀ। ਫੁੱਲ ਗਰੰਟੀ ਹੈ ਵਾਲ ਵਿਕਲ ਦੀ ਜੀ, ਜਿਵੇਂ ਮਰਜ਼ੀ ਵਾਲ ਵੇਚ ਲਿਓ। ਕਿਉਂਕਿ ਗਰਮੀ ਬਣੀ ਦੁਪੱਟੇ ਆਹੀ ਵਿਕਣੇ ਆ। ਹਲੋ, ਉਹਨਾਂ ਦਾ ਦੁਪੱਟਾ ਆ ਗਿਆ ਯੂਨੀਵਰਸਲ ਦਾ, ਇਹਨਾਂ ਬਸ ਸੌ ਗ੍ਰਾਮ ਕਹਿ ਦਿੰਦੇ ਆ ਜੀ। ਇਹ ਦੁਪੱਟਾ ਵੀ ਵਿਕਦਾ ਇੱਕ ਸੌ ਵੀਹ ਦਾ ਤੇ ਸੌ ਦਾ, ਠੀਕ ਹੈ ਜੀ। ਜਿਹੜੀ ਬਣੇ ਇਕੱਠੇ ਦੁਪੱਟੇ ਨੇ ਦਸ ਦਸ ਜੀ, ਉਹਨੂੰ ਦੁਪੱਟਾ ਮਿਲਣਾ ਅਠਾਹਠ ਰੁਪਏ ਦਾ। ਜਿਹੜਾ ਮਰਜ਼ੀ ਬਣ ਦਸ ਦਸ ਦੁਪੱਟੇ ਮੰਗਾ ਸਕਦਾ ਹੈ। ਛੇ ਸੌ ਅੱਸੀ ਰੁਪਏ ਦਾ ਬੰਡਲ ਹੈ, ਦੇਖੋ ਚੈੱਕ ਕਰਿਓ। ਅਠਾਹਠ ਰੁਪਏ ਦਾ ਦੁਪੱਟਾ ਹੈ, ਲੰਬਾ ਚੌੜਾ ਪਿਓਰ ਰਿਓਨ ਦਾ, ਵਿਕਣਾ ਕਿੰਨਾ ਉਹਦਾ? ਸੌ ਰੁਪਏ ਦਾ। ਹੱਸ ਕੇ ਸੌ ਰੁਪਏ ਦਾ ਦੁਪੱਟਾ ਉਹਦਾ ਵਿਕਦਾ ਜੀ। ਹਾਂ, ਆਪਾਂ ਹੁਣ ਦੁਪੱਟਾ ਲਿਆ ਅਠਾਹਠ ਰੁਪਏ ਦਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਕਰ ਲਿਓ, ਪੀਸ ਜਿੰਨੇ ਮਰਜ਼ੀ ਕਰ ਲਿਓ ਜੀ। ਚੱਕ ਲਓ ਸਾਡੇ ਕੋਲ, ਰਸਤੇ ਪਾਓ ਜੀ ਦੁਪੱਟਾ ਵੀ। ਬਸ ਬਾਤ ਯਾਰ ਲੱਗ ਜੂ ਗੇਟ ਤੋਂ ਬਸ। ਆਹ ਕੱਢੋ ਹੁਣ ਜੀ। ਆਹ ਲਓ ਜੀ, ਸਵਾ ਦੋ ਮੀਟਰ ਦੁਪੱਟਾ। ਇਹ ਦੁਪੱਟਾ ਧੂਮ ਮਚਾਈ ਵੀ ਹੈ, ਧੂਮ। ਇੱਕ ਲਈ ਵਿਕਦਾ ਸੌ ਸੌ ਦੁਪੱਟੇ ਇਕੱਠੇ ਵਿਕਦੇ ਆ ਜੀ। ਇਹ ਦੁਪੱਟੇ ਧੂਮ ਮਚਾਈ ਵੀ। ਏਕਮ ਨੂੰ ਫੋਨ ਕਰ, ਕਿੱਥੇ ਹੈ ਏਕਮ ਨੂੰ ਫੋਨ ਕਰ, ਮਸੂ ਨੂੰ ਫੋਨ ਕਰ। ਇਹ ਦੁਪੱਟੇ ਧੂਮ ਮਚਾਈ ਵੀ ਹੈ, ਪੂਰਾ ਸਵਾ ਦੋ ਮੀਟਰ ਲੰਬਾ ਚੌੜਾ ਦੁਪੱਟਾ ਹੈ। ਬਾਜ਼ਾਰ ਵਿਕਦਾ ਇੱਕ ਸੌ ਵੀਹ ਦਾ ਤੇ ਡੇਢ ਸੌ ਦਾ, ਤੁਹਾਨੂੰ ਸੱਤ ਸੌ ਦਸ ਦੇ ਦਲੇ ਆਪਾਂ, ਜਿੱਥੇ ਮਰਜ਼ੀ ਲੱਭ ਕੇ ਆ ਜਿਓ। ਸੱਤ ਸੌ ਰੁਪਏ ਦੇ ਦਸ ਦੁਪੱਟੇ, ਫੁੱਲ ਬਟਾ ਫੁੱਲ ਗਰੰਟੀ। ਰੇਟ ਕਿੰਨਾ? ਸੱਤ ਸੌ ਰੁਪਏ ਦੇ ਦਸ। ਰੰਗ ਜਿੰਨੇ ਮਰਜ਼ੀ ਕਰ ਲਿਓ, ਚਾਲੀ ਚਾਲੀ ਰੰਗ ਸਾਡੇ ਕੋਲ ਬਣਦੇ ਆ ਜੀ। ਖੋਲ ਦੋ ਜੀ। ਹਾਂ, ਆ ਲਓ ਜੀ, ਹੈਵੀ ਨਿਓਨ ਡੇਢ ਸੌ ਗ੍ਰਾਮ। ਇਹ ਦੁਪੱਟਾ ਵਿਕਦਾ ਸੌ ਰੁਪਏ ਦਾ ਹੋਲਸੇਲ ਦੇ ਅੰਦਰ। ਪੇਂਟ ਵਾਲਾ ਦੁਪੱਟਾ ਰਿਟੇਲ ਚ ਵਿਕਦਾ ਡੇਢ ਸੌ ਰੁਪਏ ਦਾ, ਇੱਕ ਸੌ ਸੱਠ ਰੁਪਏ ਦਾ। ਤੁਹਾਡੇ ਜੱਸੀ ਵੀਰ ਨੇ ਸਾਨੂੰ ਆ ਵੀ ਦੁਪੱਟਾ ਦੇਣਾ ਜੀ ਸੱਤ ਸੌ ਰੁਪਏ ਦੇ ਦਸ। ਪ੍ਰੋਪਰ ਪੇਂਟ ਹੋਇਆ ਪਿਆ, ਬਲੌਕ ਪ੍ਰਿੰਟਿੰਗ ਹੋਈ ਵੀ। ਸੱਤ ਸੌ ਰੁਪਏ ਦਸ ਦੁਪੱਟੇ ਹੈ। ਜਿਹੜੀ ਭੈਣਾਂ ਨੇ ਕੰਮ ਕਰਨਾ ਹੈ, ਜਿਹੜੇ ਦੁਕਾਨਦਾਰ ਕੰਮ ਕਰ ਰਹੇ ਹੈ, ਫਟਾਫਟ ਸੰਪਰਕ ਕਰ ਲਓ। ਮਾਲ ਬੜਾ ਸੀਮਤ ਹੈ ਕਿਉਂਕਿ ਗਰਮੀਆਂ ਨਹੀਂ, ਰੇਟ ਵੱਧ ਜਾਣੇ। ਤੁਹਾਡੇ ਭਰਾ ਕੋਲ ਹਰੇਕ ਆਈਟਮ ਦਸ ਦਸ ਹਜ਼ਾਰ ਦੁਪੱਟਾ ਆਇਆ ਪਿਆ, ਬਾਅਦ ਚ ਮਾਲ ਨਹੀਂ ਮਿਲਣਾ ਹੈਗਾ। ਸੱਤ ਸੌ ਰੁਪਏ ਦਸ ਦੁਪੱਟੇ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਲੁਧਿਆਣੇ ਲੱਭ ਲਿਓ, ਅੰਬਾਲੇ ਲੱਭ ਲਿਓ, ਜਲੰਧਰ ਲੱਗ ਲੱਭ ਲਿਓ, ਫਗਵਾੜੇ ਲੱਭ ਲਿਓ, ਅੰਮ੍ਰਿਤਸਰ ਲੱਭ ਲਿਓ, ਆਹ ਰੇਟ 'ਚ ਦੁਪੱਟੇ ਨਹੀਂ ਮਿਲਣੇ ਹੈਗੇ। ਸੱਤ ਸੌ ਰੁਪਏ ਦਸ ਦੁਪੱਟੇ। ਚੱਕੋ ਜੀ, ਰੱਖੋ ਅੱਗੇ ਲਾਈਨ 'ਚ ਜੀ। ਆ ਜੈਪੁਰੀ ਕੱਢੋ ਪਹਿਲੇ, ਜੈਪੁਰੀ ਸਸਤਾ ਕੱਢੋ, ਮਹਿੰਗਾ ਕੱਢ ਲੈਂਦੇ, ਪਹਿਲੇ ਸਸਤਾ ਕੱਢੋ ਆਹ ਵਾਲਾ। ਆਹ ਲਓ ਜੀ, ਦੁਪੱਟੇ ਦੀ ਕੁਆਲਿਟੀ ਚੈੱਕ ਕਰੋ, ਲੈਸ ਲੱਗੀ ਵੀ ਹੈ, ਲਿਲਣ ਦਾ ਦੁਪੱਟਾ ਹੈ। ਵਿਕਦਾ ਕਿੰਨੇ ਦਾ ਜੀ? ਇੱਕ ਸੌ ਵੀਹ ਰੁਪਏ ਦਾ। ਇੱਕ ਸੌ ਵੀਹ ਦਾ ਵਿਕਦਾ ਜੀ, ਤੁਹਾਨੂੰ ਮਿਲਣਾ ਪੈਂਹਠ ਰੁਪਏ ਦਾ। ਸਾਢੇ ਛੇ ਸੌ ਰੁਪਏ ਦਸ ਦੁਪੱਟੇ, ਪਿਓਰ ਜੈਪੁਰੀ ਪ੍ਰੋਪਰ ਕਾਟਨ ਦਾ ਦੁਪੱਟਾ, ਸਾਢੇ ਛੇ ਸੌ ਰੁਪਏ ਦਸ ਦੁਪੱਟੇ, ਵਿਕਣੇ ਕਿੰਨੇ ਆ? ਬਾਰਾਂ ਸੌ ਦੇ ਦਸ ਜੀ। ਅੱਧੋ ਅੱਧ ਕਮਾਈ ਆ ਜੂਗੀ ਦੁਪੱਟੇ ਦੇ ਅੰਦਰ ਜੀ। ਲਾ ਦੋ ਜੀ, ਤੇਰਾਂ ਸੌ ਤੇਰਾਂ ਦਾ ਜੀ। ਆਹ ਭੈਣਾਂ ਵੀ ਆ ਰਹੀ ਆਪਣੀ ਤੇਰਾਂ ਸੌ ਤੇਰਾਂ ਦੀ ਸੇਲ ਚੱਲ ਰਹੀ ਹੈ, ਉਹ ਵੀ ਸੂਟ ਥੜਾ ਥੜਾ ਵਿਕ ਰਹੇ ਆ, ਸਪੀਡ ਨਾਲ ਵਿਕ ਰਹੇ ਆ। ਸਾਢੇ ਛੇ ਸੌ ਦੇ ਦਸ ਦੁਪੱਟੇ ਚੱਕ ਦੋ, ਕਰੋ ਸਾਈਡ ਪਰ। ਕਰੇ ਨੇ ਕੰਮ ਹੁਣ। ਅੱਛਾ, ਕੋਈ ਛਿਹੱਤਰ ਰੁਪਏ ਦਾ। ਆ ਲਓ ਜੀ, ਹੈਵੀ ਰਿਓਨ ਨਾਲ ਨੀਚੇ ਲੈਸਾਂ ਵਧੀਆ ਲੱਗੀਆਂ ਵੀਆਂ, ਸੱਤ ਸੌ ਸੱਠ ਰੁਪਏ ਦਸ ਦੁਪੱਟੇ।
ਸੱਤ ਸੌ ਸੱਠ ਰੁਪਏ ਦਸ ਦੁਪੱਟੇ, ਇੱਕ ਸੌ ਵੀਹ ਦਾ ਦੁਪੱਟਾ ਸਾਰੇ ਪਾਸੇ ਬਾਜ਼ਾਰ 'ਚ ਵਿਕ ਰਿਹਾ ਹੈ। ਤੁਸੀਂ ਇੱਕ ਵਾਰ ਬਾਜ਼ਾਰ ਜਾ ਕੇ ਦੁਪੱਟੇ ਰੇਟ ਟਰਾਈ ਕਰਕੇ ਆਇਓ। ਸੱਤ ਸੌ ਸੱਠ ਰੁਪਏ ਦੇ ਦਸ ਦੁਪੱਟੇ ਮਿਲਨੇ ਹੈਗੇ ਸਿਰਫ Jassi di hatti ਪਰ ਜੀ, ਕਿਤੇ ਨਹੀਂ ਮਿਲਨੇ ਹੋਰ। ਜੱਸੀ ਵੀਰ ਨੇ ਲਾਇਆ ਹੋਇਆ ਸੇਲ ਮੇਲਾ, ਸੇਲ ਮੇਲਾ ਲੱਗ ਗਿਆ ਵੇਚਣ ਵਾਸਤੇ ਵੀ, ਜਿਹੜੇ ਮੰਡਲਾਂ ਦੇ ਮੰਡਲ ਉਹਨਾਂ ਵਾਸਤੇ ਵੀ। ਸੱਤ ਸੌ ਸੱਠ ਰੁਪਏ ਦਸ ਦੁਪੱਟੇ ਜੀ। ਆ ਚੱਕ ਦੋ ਵੀਰ ਜੀ, ਹੋਰ ਚੱਕੋ। ਜਿਹੜੀਆਂ ਭੈਣਾਂ ਘਰੇ ਬੇਰੋਜ਼ਗਾਰ ਹੈ, ਸਿਰਫ ਪੰਦਰਾਂ ਸੌ ਦੁਪੱਟੇ ਵਿਕਾ ਕੇ ਕੰਮ ਸ਼ੁਰੂ ਕਰਕੇ ਦੇਖ ਲਓ, ਮੇਰੀ ਗਾਰੰਟੀ ਹੈ ਦੜਾ ਦੜ ਦੁਪੱਟੇ ਵਿਕਣਗੇ। ਖੋਲ ਦੋ ਵੀਰੇ ਆ ਵੀ। ਆਹ ਦੇਖੋ ਮਾਲ ਕਿੰਨਾ ਸੋਹਣਾ ਆਇਆ ਹੈ। ਸਵਾ ਦੋ ਮੀਟਰ ਦੁਪੱਟਾ ਡੇਢ ਸੌ ਗ੍ਰਾਮ ਦਾ, ਜੇ ਬਾਜ਼ਾਰ ਵਿਕਦਾ ਹੈ ਡੇਢ ਡੇਢ ਸੌ ਰੁਪਏ ਦਾ। ਸਿੰਗਲ ਪੀਸ ਪੈਕਿੰਗ ਆਊਗੀ ਜੀ, ਜਿੰਨੇ ਮਰਜ਼ੀ ਪੀਸ ਲੈ ਲਿਓ। ਦੁਪੱਟਾ ਮਿਲਣਾ ਅੱਸੀ ਰੁਪਏ ਦਾ, ਸਵਾ ਦੋ ਮੀਟਰ ਦੁਪੱਟਾ ਅੱਸੀ ਰੁਪਏ ਦਾ, ਪਰ ਘੱਟੋ ਘੱਟ ਦਸ ਦਸ ਦੁਪੱਟੇ ਲੈਣੇ ਪੈਣੇ ਆ। ਬਾਜ਼ਾਰ ਰੇਟ ਹੈਗਾ ਕਾਫੀ ਜ਼ਿਆਦਾ, ਦਸ ਦਸ ਦੀ ਪੈਕਿੰਗ ਆਊਗੀ, ਅੱਠ ਸੌ ਰੁਪਏ ਦੇ ਦਸ ਦੁਪੱਟੇ, ਜੋ ਮਰਜ਼ੀ ਰੇਟ ਵੇਚ ਲਓ। ਇੱਕ ਸੌ ਵੀਹ ਵੀ ਵਿਕਦਾ, ਇੱਕ ਸੌ ਤੀਹ ਵੀ ਵਿਕਦਾ। ਅੱਠ ਸੌ ਰੁਪਏ ਦੇ ਦਸ ਦੁਪੱਟੇ ਫਟਾਫਟ ਲੈਣ ਵਾਸਤੇ ਪਹੁੰਚ ਜਾਓ Jassi di hatti ਜੀ, ਬੱਸ ਸਟੈਂਡ ਮਿੰਟਰ ਬਿਲਕੁਲ ਸਾਹਮਣੇ। ਜਿਹੜੇ ਭੈਣਾਂ ਘਰੇ ਬੁਟੀਕਾਂ ਕਰਦੀਆਂ ਫਟਾਫਟ ਆ ਜਾਓ, ਜਿਨ੍ਹਾਂ ਨੇ ਪਿੰਡਾਂ 'ਚ ਕੱਪੜੇ ਰੱਖੇ ਫਟਾਫਟ ਆ ਜਾਓ, ਮਾਲ ਜਿੰਨਾ ਮਰਜ਼ੀ ਲੈ ਜਿਓ। ਇਹ ਆਫਰ ਸਿਰਫ ਪੰਜ ਫਰਵਰੀ ਤੱਕ ਮਿਲਣੀ ਹੈ, ਬਾਅਦ 'ਚ ਪੰਜ ਪੰਜ ਰੁਪਏ ਦੁਪੱਟਾ ਸਾਰਾ ਤੇਜ਼ ਹੋ ਜਾਣਾ ਜੀ। ਆ ਵੀ ਖੋਲ ਦੋ ਬੱਦਲ ਦੇ, ਆ ਖੋਲ ਦੋ। ਹਾਂਜੀ, ਆ ਲਓ ਜੀ, ਆਰ ਆਰ ਦਾ ਮਾਲ, ਆਰ ਆਰ ਦਾ ਮਾਲ, ਡਿਜ਼ਾਈਨ ਜਿੰਨੇ ਮਰਜ਼ੀ ਲਿਓ। ਦੁਪੱਟਾ ਵਿਕਦਾ ਇੱਕ ਸੌ ਵੀਹ ਦਾ, ਇੱਕ ਸੌ ਤੀਹ ਦਾ। ਆ ਵੀ ਦੁਪੱਟਾ ਮਿਲਣਾ ਪਝੱਤਰ ਰੁਪਏ ਦੇ ਅੰਦਰ। ਆਰ ਆਰ ਦਾ ਮਾਲ ਹੈ, ਮਾਲ ਦੀ ਕੰਪਨੀ ਚੈੱਕ ਕਰ ਲਓ।
ਰਜਾਈ ਲੈਣ ਦੀ ਲੋੜ ਨਹੀਂ ਹੈਗੀ।
ਨਹੀਂ ਅੰਕਲ, ਸਹੀ ਲਾਇਆ।
ਤੇ ਸਹੀ ਲਾਇਆ।
ਪਝੱਤਰ ਰੁਪਏ ਦਾ ਦੁਪੱਟਾ, ਸਾਢੇ ਸੱਤ ਸੌ ਦੇ ਦਸ ਪੀਸ। ਫਟਾਫਟ ਮਾਲ ਲੈ ਜਾਓ ਆ ਕੇ, ਬਾਅਦ ਚ ਲਾਂਭਾ ਨਾ ਦਿਓ ਜੱਸੀ ਨੂੰ ਮਾਲ ਨਹੀਂ ਮਿਲਿਆ ਹੈਗਾ। ਬਾਕੀ ਆ ਦੇਖੋ, ਆਹ ਡਿਜ਼ਾਈਨ ਵੀ ਪਝੱਤਰ ਰੁਪਏ ਦੇ ਅੰਦਰ ਹੈ। ਇਹ ਤਿੰਨ ਸੌ ਗ੍ਰਾਮ ਦੀ ਚੁੰਨੀ ਪਾਕਿਸਤਾਨੀ, ਬਾਜ਼ਾਰ ਵਿਕਦੀ ਹੈ ਢਾਈ ਸੌ ਰੁਪਏ ਦੀ, ਪਿਓਰ ਰਿਓਨ ਹੈਵੀ ਦੀ। ਇਹ ਦੁਪੱਟਾ ਮਿਲੂਗਾ ਡੇਢ ਸੌ ਦਾ, ਪਰ ਦਸ ਦੁਪੱਟੇ ਇਕੱਠੇ ਲੈਣੇ ਪੈਣੇ ਐ।
ਵਧੀਆ ਨਾ।
ਕੁਆਲਿਟੀਆਂ ਬੜੀਆਂ ਹੈਗੀਆਂ, ਦੁਪੱਟੇ ਬੜੇ ਹੈਗੇ ਆ ਜੀ। ਹੁਣ ਉਹ ਵੀ ਦੁਪੱਟਾ ਖੋਲ ਦੇ ਸਵਾ ਦੋ ਮੀਟਰ ਦਾ ਵੀਰੇ। ਆਹ ਲਓ ਜੀ, ਜਿਹੜੀਆਂ ਭੈਣਾਂ ਕਹਿੰਦੇ ਦੁਪੱਟੇ ਹੁੰਦੇ ਨੇ ਲੰਬੇ ਲੰਬੇ ਢਾਈ ਢਾਈ ਮੀਟਰ ਦੇ, ਉਹਨਾਂ ਵਾਸਤੇ ਦੁਪੱਟਾ ਆ ਗਿਆ ਇੱਕ ਸੌ ਸੱਤਰ ਰੁਪਏ ਜੋੜਾ। ਇੱਕ ਸੌ ਸੱਤਰ ਰੁਪਏ ਦਾ ਆ ਗਿਆ ਜੋੜਾ ਜੀ, ਕਿਤੇ ਨਹੀਂ ਮਿਲਣਾ ਹੋਰ। ਇੱਕ ਸੌ ਸੱਤਰ ਦਾ ਜੋੜਾ, ਰੰਗ ਦੀ ਗਰੰਟੀ ਲਿਖ ਕੇ ਜੀ। ਢਾਈ ਮੀਟਰ ਦੀ ਚੁੰਨੀ ਹੈ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਸ਼ਰਤ ਉਹੀ ਰਹੂਗੀ, ਘੱਟੋ ਘੱਟ ਦਸ ਦੁਪੱਟੇ ਮਿਲਣੇ ਆ। ਸਾਢੇ ਅੱਠ ਸੌ ਦੇ ਦਸ ਦੁਪੱਟੇ ਮਿਲਣੇ ਆ ਜੀ, ਵਿਕਣੇ ਹੈਗੇ ਬਾਰਾਂ ਸੌ ਦੇ, ਤੇਰਾਂ ਸੌ ਦੇ ਦਸ ਦੁਪੱਟੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਆ ਜਿਓ, ਪੇਜ ਨੂੰ ਲਾਈਕ ਕਰਕੇ ਆ ਜਿਓ, ਪੇਜ ਨੂੰ ਫੋਲੋ ਕਰਕੇ ਆ ਜਿਓ, ਤਾਂ ਆਫਰਾਂ ਮਿਲਣੀਆਂ ਵਾਲੀਆਂ, ਨਹੀਂ ਆਫਰਾਂ ਨਹੀਂ ਮਿਲਣੀਆਂ ਹੈਗੀਆਂ ਜੀ। ਬਾਰਾਂ ਸੌ ਰੁਪਏ ਦੇ ਦਸ ਤੁਹਾਡੇ ਵਿਕਣੇ ਹੈਗੇ ਬਾਰਾਂ ਸੌ ਦੇ ਦਸ, ਤੁਹਾਨੂੰ ਮਿਲਣੇ ਸਾਢੇ ਅੱਠ ਸੌ ਦੇ ਦਸ। ਸੋ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ ਫਟਾਫਟ ਆ ਜਿਓ Jassi di hatti bus stand.